ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਫੇਰ ਤਿਆਰ ਸ਼ਿਆਰ ਹੋ ਗਏ। ਅੱਜ ਸਾਡੇ ਮਿੱਤਰ ਦੀ ਹੈ ਪ੍ਰੀ ਵੈਡਿੰਗ। ਪ੍ਰੀ ਵੈਡਿੰਗ ਅਸੀਂ ਚੱਲੇ ਉੱਥੇ। ਉਦੋਂ ਪਹਿਲਾਂ ਥੋੜਾ ਜਿਹਾ ਸਾਨੂੰ ਕੰਮ ਸੀਗਾ ਯਾਰਡ ਦਾ। ਓਹ ਹੋ ਹੋ ਹੋ, ਮੁੰਡਾ ਤਿਆਰ ਹੋਇਆ ਫਿਰਦਾ ਕਹਿੰਦੇ। ਠੀਕ ਹੈ, ਠੀਕ ਹੈ, ਵਿਆਹ ਤੇ ਚੱਲੇ ਜੀ, ਵਿਆਹ ਤੇ।
ਵਿਆਹ ਤੇ ਚੱਲੇ ਕਹਿੰਦੇ,
ਲੈ ਖੜ ਰਿਹਾ ਜਾ, ਦੇਖੀਏ ਆਪ ਲੁੱਟ ਦਿਖਾ ਦਈਏ।
ਵਿਆਹ ਖਾਵਾਂਗੇ ਵਿਆਹ।
ਜੀ ਆ ਨਾ ਆਉਂਦੀ ਨਹੀਂ ਇੱਥੇ।
ਕਾਲੀ ਆਉਂਦੀ ਆ।
ਕਿੱਥੇ ਹੋਏ ਵੀਡੀਓ ਵਾਂਗੂ ਕਿੱਥੇ ਹੋਏ। ਠੀਕ ਹੈ ਵੀਰ ਜੀ।
ਆ ਸ਼ਰਟ ਮੈਨੂੰ ਅੱਜ ਲੱਭੀ ਬ్రో, ਮੈਂ ਕਿਹਾ ਇਹ ਤਾਂ ਪਾਈਏ ਨਹੀਂ, ਮੈਂ ਕਿਹਾ ਇਹ ਪਾ ਕੇ ਜਾਓ ਅੱਜ।
ਹਾਂ, ਚੱਲ ਚੱਲੀਏ।
ਅੱਜ ਹੈ ਜੀ ਸਾਡੇ ਮਿੱਤਰ ਦਾ ਪ੍ਰੀ ਵੈਡਿੰਗ ਡੇ।
ਪ੍ਰੀ ਵੈਡਿੰਗ ਚਾਨਣ ਕਰ ਲਈਏ ਗਾੜੀ ਮੇ ਫਿਰ।
ਉਹਦੇ ਨਾਲੋਂ ਜ਼ਿਆਦਾ ਮੈਨੂੰ ਲੱਗਦਾ ਅਸੀਂ ਤਿਆਰ ਹੋਏ ਫਿਰਦੇ ਹਾਂ, ਚਾਅ ਸਾਨੂੰ ਜ਼ਿਆਦਾ ਹੈ। ਸੋ ਅੱਜ ਪੂਰਾ ਫਲੈਕਸ ਹੋਣਾਗਾ।
Sadde Yaar Da Viah
ਸਾਨੂੰ ਗੋਡੇ ਗੋਡੇ
ਸੁਣੋ, ਇਹ ਵੀ ਰੁਕ ਜਾਓ, ਇਹ ਵੀ ਨਾ ਫੋਟੋ ਖਿਚਵਾਣ ਗਏ ਵੇ।
ਗੋਡੇ ਗੋਡੇ ਚਾ, ਸਾਨੂੰ ਗੋਡੇ ਗੋਡੇ ਚਾ।
ਕਿਆ ਹਾਲ ਹੈ? ਉਹਨੇ ਵੀ ਫੋਟੋ ਖਿਚਵਾਣ ਗਏ ਵੇ।
ਆ ਬਈ ਮੁੰਡੇ ਦਾ ਜੀਜਾ, ਵਿਆਹ ਵਾਲੇ ਮੁੰਡੇ ਦਾ।
ਵਾਹ, ਇਹ ਵੀ ਫੋਟੋ ਖਿਚਵਾਣ ਗਏ ਵੇ।
ਬਹੁਤ ਪਾਈ ਨੇ ਇਹ।
ਇਹ ਰੇਂਜ ਤੋਂ ਹੀ ਵੱਧ ਭੱਜਦੀਆਂ ਨੇ, ਦੇਖ ਲਓ ਓਏ।
ਕੌਣ ਕਿੱਥੇ ਦਾ ਲੋਡ ਆਇਓ?
ਰਿਲੇਸ਼ਨ ਦਾ ਘੈਂਟ ਆ ਨਾ ਯਾਰ।
ਹਾਂ, ਆ ਜਾ।
ਅੱਛਾ, ਇੰਨੇ ਦਿਨ ਛੁੱਟੀ ਨਹੀਂ ਹੁਣ?
4 ਦਿਨ ਛੁੱਟੀ ਆ।
ਕਿਆ ਬਾਤ ਆ, 4 ਦਿਨ ਛੁੱਟੀਆਂ ਨੇ ਨਹੀਂ ਇਹਨੇ ਖਾਣੇ ਨੇ ਲੱਡੂ ਹੁਣ, ਲੱਡੂ।
ਇਹ ਲੱਕੜੇ ਦਾ ਤੈਨੂੰ ਕਿਵੇਂ ਲਾਇਆ 7-8 ਦਿਨ ਲਾਣਾ ਐਮਾਜ਼ਨ ਦੇ ਲੋਡ ਚੱਕਣੇ। ਮਾਰੇ ਕਰਵਾਊਗਾ, ਮਾ ਕਰਵਾਊਗਾ।
ਆ ਇਹਦਾ ਦੇਖੀ ਹੁਣ, ਇਹਦਾ ਢਿੱਡ ਹੁਣ ਮਿਲਦਾ ਕੈਂਚੀ ਟੇਪ ਨਾਲ। ਚਾਰ ਜਦ 12 ਨੂੰ ਆਊਗਾ ਨਾ ਇਹ ਕੰਮ ਤੇ, ਉਦੋਂ ਦੇਖੀ ਫਿਰ।
ਲੱਡੂ ਲੱਡੂ ਬੋਲਣਗੇ।
ਲੱਡੂ ਲੱਡੂ ਬੋਲਣੇ ਫਿਰ ਬਣਾਉਂਦੇ ਹੋਣਗੇ ਨਾ ਮੈਂ ਪੂਰੀ।
ਓਏ ਸਾਨੂੰ ਉੱਥੋਂ ਕੰਮ ਜਾਣਾ ਪੈ ਗਿਆ ਨਾ ਪਹਿਲਾਂ, ਉਹ ਬਾਈ ਇਕੱਲਾ ਲੋਡ ਚੱਕ ਰਿਹਾ, ਫਿਰ ਟੀਮ ਲੋਡ ਦੀ ਉਹਦੀ ਫੋਟੋ ਕਰਾ ਕੇ।
ਇਹ ਤਾਂ ਨਹੀਂ ਬਣਾਉਂਦਾ ਕੁਛ।
ਕਿੱਥੇ ਆ ਗਏ? ਕਹਿੰਦੇ ਇਹ ਬੰਦੇ ਹੈ ਨਹੀਂ।
ਆਇਓ ਫਿਰ ਚੱਲੀਏ ਉਧਰ ਬ੍ਰਿਜ ਤੇ। ਕਾਲੇ ਚਿੱਟੇ ਬੂਟ, ਕਿਆ ਬਾਤ ਹੈ।
ਆ ਹੀਲ ਭੈਣ ਚੋ, ਦੇਖ ਨੀਚੇ ਵੀ ਦੇਖ, ਨੀਚੇ ਵੀ ਦੇਖ ਰਿਹਾ। ਆ ਦੇਖ ਲਓ
ਨੀਚੇ ਵੀ ਦਿਖਾ।
ਦੇਖੋ ਕੈਨੇਡਾ,
ਸਫਾਈ, ਆ ਦੇਖ ਲਓ।
ਇਹ ਕੈਨੇਡਾ ਕੀ ਸਫਾਈ
ਕੈਨੇਡਾ 'ਚ ਤਾਂ ਭੈਣੇ ਪਤਾ ਵੀ ਨਹੀਂ ਹੁੰਦਾ।
ਆ ਦੇਖੋ ਕੈਨੇਡਾ, ਦੇਖੋ ਮੀਂਗਣਾ ਇੱਥੇ। ਦੇਖੋ ਵਿਊ ਫਿਰ। ਪ੍ਰੀ ਵੈਡਿੰਗ ਆ, ਪ੍ਰੀ ਵੈਡਿੰਗ ਆ। ਵੇਖੋ ਨਾ, ਆਪਾਂ ਲਵਾਉਣਾ ਵੀ ਨਹੀਂ ਨੰਬਰਾਂ 'ਚ ਕੀ ਆ।
ਸਾਡਾ ਵੀ ਨਹੀਂ ਨੰਬਰ ਲੱਗਦਾ।
ਅੱਗੇ ਦੂਰ ਤੇ ਵਧੀਆ ਲਗਾ ਪਿਆ ਵਾਲਾ ਲੱਡੂ ਕੀ ਚੱਕਰ ਵਾ ਹਵਾ।
ਵਾਓ,
ਪਾਣੀ ਦੇ ਕਿੰਨਾ ਸਾਫ ਹੈ ਭੈਣ ਚ,
ਤੂੰ ਆਇਆ ਪਹਿਲਾਂ ਇੱਥੇ? ਮੈਂ ਤਾਂ ਆਇਆ ਸੀ ਪਹਿਲਾਂ, ਮੈਂ ਆਇਆ ਗਾ।
ਨਾ ਮੈਂ ਨਹੀਂ ਯਾਰ।
ਪਾਣੀ ਦੇ ਕਿੰਨਾ ਸਾਫ ਹੈ। ਕਦੇ ਰੂੜੀ ਮਤ ਆਏ,
ਉਹ ਕਰਤਾ ਉਹੀ ਕੰਮ। ਦਿਖਾਈ ਬੂਟ ਨੀਚੋਂ, ਨੀਚੋਂ ਦਿਖਾਈ।
ਆਪਦੇ ਦੇਖ, ਆਪਦੇ ਦੇਖ।
ਮੇਰੇ ਤਾਂ ਸਹੀ ਨੇ।
ਰੂੜੀ ਮਤ ਆਏ ਦੇਖ ਭੈਣ ਚੋ।
ਉਹ ਬਲੌਗ ਬਣਾਉਣਾ ਆ ਜਾਊਗਾ ਤਾਂ ਘਰ ਦੇ ਲੈ ਲੈ ਘਰ।
ਲਾ ਦੇ, ਸਹੀ ਹੈ ਮੇਰਾ ਬੂਟ ਤਾਂ। ਤੇਰਾ ਦਿਖਾਈ ਚੱਕੀ। ਉਹ ਦੇਖ ਲੱਗੀ ਉਹ ਦੇ ਮੂਹਰੇ ਆ।
ਉਹ ਦੇਖ, ਉਹ ਤਾਂ ਜ਼ੂਮ ਕਰ, ਉਹ ਦੇਖ ਭੈਣ ਚੋ ਕਿਆ ਕਿਆ ਕਰ ਰਹਾ।
ਛੀ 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 ਛੀ, ਆਏ ਹਾਏ ਹਾਏ ਹਾਏ।
ਕਾਲੀ ਕਾਲੀ ਮਸਟੈਂਗ ਮਿੱਤਰਾਂ ਦੀ। ਐ ਫਿਰ ਮਰਾ ਦੇ ਬੜਕਾਂ ਫਿਰ।
ਹੈਂ? ਨਾ, ਨਾ, ਬਸ ਭੈਣ ਦੇ ਪੁਲਿਸ ਆ ਗਈ, ਹੋਰ ਤਾਂ ਬੜਕਾਂ ਬੜੀਆਂ ਲੱਗ ਜਣੀਆਂ। 160 ਕੇ ਜ਼ੋਨ ਮਾ 220 ਪਾਤੀ। ਇੱਕ 220।
ਕਿਹਦੇ ਲਈ?
ਬਣੀ ਹੋਈ ਤੀ, ਫਿਰ ਇੱਕ ਹਫ਼ਤੇ ਵਾਸਤੇ ਥਾਣੇ ਮਾ ਰਹੀ।
ਅੱਜ ਅਸੀਂ ਵੀ ਬਹੁਤ ਔਖੇ ਆਏ। ਪਹਿਲਾਂ ਕਾਲੀ ਸੀ, ਹੁਣ ਸੰਤਰੀ ਹੈ, ਇੱਕ ਉਹ ਖੜੀ ਹੈ ਕਾਲੀ।
Range Rover. ਅੱਜ ਸਾਡੇ ਜਿੰਨਾ ਅਮੀਰ ਕੋਈ ਨਹੀਂ।
ਕੱਲ੍ਹ ਨੂੰ ਫੇਰ ਟਰੱਕ ਤੇ ਚੜ੍ਹ ਜਾਣਾ।
ਕੱਲ੍ਹ ਨੂੰ ਫੇਰ ਅਸੀਂ ਆਪਦੇ ਉਹ 'ਚ ਹੀ ਆ ਜਾਣਾ, ਅਸਲੀ ਪੈਰਾਂ ਵਿੱਚ।
ਟਰੱਕ ਕੇ ਪੈਸੇ ਤੇ ਕਮਾਈ ਵੀ ਆ, ਜਿਹੜੇ ਗੇੜੇ ਲਾਵਾਂ ਨੇ ਦਿਨ ਰਾਤ ਸਨੋਹਾਂ ਮਾ।
ਸ਼ੈਲ ਵੀ ਇਹ ਬਾਈ।
ਸਭ ਕੁਝ ਆ। ਉਧਰ ਤੇ ਬਣਾ ਪੰਡਤ ਜੀ ਕੀ, ਸ਼ਰਮਾ ਜੀ ਕੀ।
ਆ ਜਾ ਇੱਧਰ ਦੇਖ। ਹੋ ਗਿਆ ਫਲੈਕਸ ਬ੍ਰੋ।
ਅੰਦਰ ਕਹਿੰਦਾ ਪਰਫਿਊਮ ਲਾ ਲਿਓ ਫਿਰ।
ਉਹ ਇੱਥੇ ਹੀ।
ਓਏ ਹੋਏ।
ਫਰਾਟਾ ਫੋਰਡ ਦਾ।
ਓਏ ਹੋਏ ਹੋਏ ਹੋਏ।
ਚਲੋ ਗੇੜਾ ਲਾ ਕੇ ਆਈਏ।
ਜੇ ਲੋੜ ਪਈ ਮੈਨੂੰ ਫੋਨ ਕਰ ਲਿਓ, ਮੈਂ ਉੱਧਰ ਬੈਠਾ ਗੱਡੀ ਮਾ।
ਓਕੇ।
ਆਵਾਜ਼ ਸੁਣਾ ਬ੍ਰੋ।
ਆਵਾਜ਼ ਪਤਾ ਲੱਗ ਗਈ ਜਦੋਂ ਸਟਾਰਟ ਹੋਈ।
ਆਵਾਜ਼ ਇਹ ਚਾਹੀ ਹੂ।
ਹਾਂ, ਹਾਂ।
ਛੱਤ ਚੱਕ ਦਈਏ।
ਹੁਣ ਖੁੱਲੂਗੀ, ਹੁਣ ਖੁੱਲੂਗੀ।
ਨਹੀਂ, ਨਹੀਂ। ਇਹ ਤਾਂ ਲੌਕ ਹੋ ਗਿਆ, ਐ ਹੋ ਗਿਆ, ਹੁਣ ਇਹ ਹੁਣ ਖੁੱਲੂਗਾ। ਓਏ ਹੋਏ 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 ਹੋਏ। ਕਿਆ ਬਾਤ ਹੈ ਜੱਟਾ।
ਸਾਰੀ ਖੋਲ ਦੇ ਹੁਣ।
ਗੁੱਡ ਮਾਰਨਿੰਗ ਜੀ, ਗੁੱਡ ਮਾਰਨਿੰਗ ਪਾਈਨਐਪਲ।
ਚੱਲ ਇਹਨੂੰ ਕਿਤੇ ਲੈ ਕੇ ਚੱਲੀਏ ਸਟਰੀਟ ਤੇ। ਹਾਂ।
ਖੜੀ ਨਾਲ ਕਹਿੰਦੇ ਸਾਰੇ ਨੇ ਮੈਂ ਸਟੀਰੀਓ। ਆ ਕੀ ਆ ਓਏ ਗੋਤ। ਹਾਂਜੀ, ਮੁਬਾਰਕਾਂ ਫਿਰ ਵਿਆਹ ਦੀਆਂ ਬਹੁਤ ਬਹੁਤ।
Thank you ਜੀ।
ਤਿਆਰੀਆਂ ਨੇ? ਆਹ ਦੇਖੋ ਫਿਰ ਤਿਆਰ ਹੋਇਆ ਫਿਰਦਾ, ਪ੍ਰੀ ਵੈਡਿੰਗ ਕਰਾ ਕੇ ਹਟਿਆ ਮੁੰਡਾ।
ਅਸੀਂ ਵੀ ਤਿਆਰ ਹੋਏ ਫਿਰਦੇ ਸਾਡੇ ਘਰ।
ਠੀਕ ਹੈ, ਠੀਕ ਹੈ, ਮਿਲਦੇ ਆ ਆਥਣੇ ਫਿਰ।
ਹਾਂਜੀ ਹਾਂ।
ਦੂਲ੍ਹਾ ਸਾਹਿਬ ਉਹ ਚ ਨੇ।
ਦੂਲ੍ਹਾ ਤਾਂ ਪਹੁੰਚ ਰਹੇ, ਅਸੀਂ ਬਰਾਤੀ ਆਂ ਜੀ ਮਗਰ ਮਗਰ। ਇੱਥੇ ਦੂਲ੍ਹੇ ਨੂੰ ਤਾਂ ਦੇਖ, ਦੂਲ੍ਹਾ ਕੱਟ ਮਾਰਦਾ। ਉਹ ਕੇਅਰ ਨੰਬਰ ਫੜ ਤੂੰ ਕਾਰ ਦਾ।
ਯਾ।
ਉਧਰ ਨੂੰ ਇੰਡੀਕੇਟਰ ਦੇ ਕੇ ਖੜ ਜਾ।
ਨਹੀਂ ਨਹੀਂ, ਸਿੱਧਾ ਜਾਣਾ ਆਪਾਂ।
ਜੋ ਸੁਹਾਗਿਆਂ ਤੇ ਮਾਨ ਹੱਕ
ਪਾਇਆ ਪਿਆ ਛੱਤਾ ਬਿੱਲੋ ਤੂੰ ਨਹੀਂ ਜਾਣੀ ਜਾਣ ਫਾਰਮ ਟਰੈਕ ਤੋਂ ਟਰਾਲਿਆਂ ਦੇ ਤੱਕ ਨਹੀਂ, ਜਿੰਨਾ ਹੁਣ ਜੀ ਮਸਾਲਿਆਂ ਦੇ ਤੱਕ ਨਹੀਂ।
ਇੱਥੇ ਲੈ ਲਈ ਵੀਡੀਓ ਪਈਆਂ ਇਹਦੀਆਂ, ਉੱਥੇ ਗੁਰਦੁਆਰੇ ਇਸ਼ਨਾਨ ਕਰਦੇ ਦੀਆਂ ਵਾਲ ਬੂਲ ਦੇ।
ਆਏ, ਇਹ ਆ ਚੇਂਜਿੰਗ ਰੂਮ ਜੀ ਸਾਡਾ।
ਪੱਗ ਪੱਗ ਵੀਰ ਪੱਗ।
AI ਨਾਲ ਕੋਈ ਰੰਗ ਬਦਲ ਦਾਂਗੇ AI ਨਾਲ। ਹਾਏ ਹਾਏ, ਕੀ ਬਾਤ ਹੈ।
ਸ਼ਰਮਾ।
ਪ੍ਰੀ ਵੈਡਿੰਗ ਉਰੇ ਹੀ ਚੱਲ ਰਹੀ ਜੀ, ਸਾਡੇ ਉਹੀ ਬੁੱਲ ਕੰਬਲ ਲਾ ਰੱਖੇ ਠੰਡ ਨਾਲ।
ਬਹੁਤ ਹੋ ਗਈ। ਪਰ ਸਾਰਿਆਂ ਨਹੀਂ ਹੁੰਦੇ ਨਾ, ਉਹ ਦੇਖੋ, ਉਹ ਦੇਖੋ ਗੋਰੇ।
ਸਮਝ ਸਾਨੂੰ ਚਾਰਾਂ ਨੂੰ ਨਹੀਂ ਆ ਰਹੀ ਵੀ ਅਸੀਂ ਕਰਦੇ ਕੀ ਫਿਰਦੇ ਆ ਇਹਨਾਂ ਨਾਲ ਵੈਡਿੰਗ।
ਓਏ ਹਾਂ।
ਉਹ ਗੋਲ ਚਕਾਰਾ ਘੁਮਾ ਰਿਹਾ।
ਇੱਧਰ ਤੇ ਦਿਖਣੇ।
ਹੈ ਓਏ।
ਨਾ ਇੱਧਰ ਹੋ ਰਹੀ ਆ, ਉਹ ਦੇਖੋ, ਉਹ ਦਿਖਾ।
ਕਿਸੇ ਦਾ ਵਿਆਹ, ਕਿਸੇ ਦਾ ਉਹ, ਸਾਨੂੰ ਬਿਪਤਾ ਪਈ।
ਉਹਨਾਂ ਨੂੰ ਵੇਖਦੇ ਆ।
ਅਸੀਂ ਬਿਪਤਾ ਕੁੱਟ ਰਹੇ ਆ ਛੱਡ।
ਪੱਤ ਝੜ ਦਾ ਮੌਸਮ ਹੈ।
ਆਹ ਦੇਖ ਲਓ ਕੀ ਹਾਲ ਹੈ ਵਿਆਹੇ ਹੋਏ ਬੰਦੇ ਦਾ। ਉਹਦੇ ਵੀ ਇਹੀ ਹੋਊ, ਤੇਰਾ ਵੀ ਇਹੀ ਆ।
ਕਮੈਂਟ ਮਾਰ ਕੋਈ ਵਧੀਆ ਆ, ਫਿਰ ਹਸਾ ਦੇ ਆਡੀਅੰਸ ਨੂੰ।
ਕੰਮ ਮਾੜਾ ਹੀ ਹੋਇਆ ਵਾ ਬਸ।
ਉਹ ਜੀ ਆਪਣੇ ਵਾਲੇ ਬੰਦੇ ਖੜੇ ਉੱਥੇ।
ਥੋੜਾ ਜਿਹਾ ਫੋਟੋਗ੍ਰਾਫਰ ਡਿਪਰੈਸ਼ਨ 'ਚ ਲੱਗਦਾ ਮੈਨੂੰ। ਉਹਨੂੰ ਵੀ ਦਿਲ ਦਿਲ ਟੁੱਟਿਆ ਇਹਦਾ ਬਾਈ ਦਾ, ਸੁੰਨ ਜਿਹਾ ਰਹਿੰਦਾ ਉਹ।
ਉਹਦਾ ਮੈਨੂੰ ਦਿਲ ਟੁੱਟਿਆ ਲੱਗਦਾ ਸੱਚੀ, ਜਿੱਦਾਂ ਖੜਿਆ ਤਾਂ ਇਦਾਂ।
ਨੇਚਰ ਦੇਖ ਰਿਹਾ ਕੱਢ ਕੇ ਉਹ ਤਾਂ ਆਰਾਮ ਨਾਲ।
ਪੱਤੇ ਦੇਖ ਬਾਬੇ, ਕਿੰਨੇ ਸੋਹਣੇ ਲੱਗਦੇ ਨੇ।
ਚੱਕ ਵੀ ਉਧਰ ਦਾ ਪਾ ਕੇ ਬਣ ਗਿਆ।
ਅੱਡ ਅੱਡ ਤਰ੍ਹਾਂ ਦੇ ਹੈ। ਹੁਣ ਬਣੀ ਆ ਗੱਲ।
ਹੁਣ ਪੱਗ ਜੱਚ ਰਹੀ ਆ ਕੱਪੜਿਆਂ ਨਾਲ, ਪਹਿਲਾਂ ਨਹੀਂ ਜੱਚ ਰਹੀ ਸੀ ਰੰਗ ਜਿਹਾ।
ਕੀ ਬਣੀ ਬਾਤ ਬੰਦੇ ਕੀ ਲੱਗ ਰਿਹਾ ਪ੍ਰਾਹੁਣਾ।
ਹੁਣ ਅਸੀਂ ਟਰਾਈ ਕਰ ਰਹੇ ਹਾਂ ਸਮੋਸਾ ਪ੍ਰੋਟੀਨ।
ਜਿਹੜੇ ਬੰਦੇ ਹੈਮਿਲਟਨ ਰਹਿੰਦੇ ਨੇ, ਉਹਨਾਂ ਨੂੰ ਪਤਾ ਹੈ ਕਿ ਚੀਜ਼ ਦੀ ਕੀਮਤ।
ਹੈਮਿਲਟਨ ਵਾਲੇ ਆਪਾਂ ਨੂੰ ਕਿਸੇ ਨੇ ਨਹੀਂ ਦੇਖਣਾ ਬ੍ਰੋ। ਇਹ ਹੈਮਿਲਟਨ ਦਾ favourite famous, sorry, famous food ਹੈ ਤੇ ਲਾਵਾ ਪੀਜ਼ਾ ਵਾਲਿਆਂ ਦੇ ਮਿਲਦਾ ਹੈ। ਵੇਖੋ। Nice bro.
ਮਾੜੀ ਚੀਜ਼ ਖਾਣ ਦੇ ਨੀ ਤੈਨੂੰ।
ਗੱਡੀਆਂ ਕਹਿੰਦੇ ਲੁਕ ਗਈਆਂ ਬਰਫ਼ ਨਾਲ। ਕਹਿੰਦੇ Sadde Yaar Da Viah, ਬਰਫ਼ ਤਾਂ ਫਿਰ ਪੈਣੀ ਓ ਸੀ। ਹੈ ਓਏ, ਬੱਲੇ ਬੱਲੇ ਬੱਲੇ, ਬਰਫ਼ ਪੈਣ ਲੱਗੀ। ਸੁਣਾਇਓ ਜੀ, ਕੀ ਕਹਿੰਦੇ ਨੇ?
ਓ ਮਾਈ ਗੁੱਡਨੈਸ, ਬਰਫਾਂ ਪੈ ਰਹੀਆਂ, ਬਰਫਾਂ।
ਸ਼ੀਸ਼ਾ ਨਾ ਭੰਨ ਲਈਂ।
ਇੱਧਰ ਦੇਖੋ ਹੁਣ। ਚਲੋ। ਲੈ ਬਈ ਦੇਖ।
ਉੱਧਰ ਹੀ ਲੈ ਕੇ ਖਿੱਚ ਦੇਣਾ ਉਧਰ ਹੁੰਦਾ ਹੀ ਵੀ ਇਹ। ਭਰਾਵਾ, ਜਿਹੜੀ ਮੈਨੂੰ ਵਾਇਲੇਸ਼ਨ ਦਿੱਤੀ ਆ ਉਹ ਇਹਨੇ ਮੈਂ ਘੱਟੋ ਘੱਟ 50।
ਅਰੇ ਮਹਿੰਦੀ ਦਿਖਾਈ, ਮਹਿੰਦੀ।
ਤਿਆਰ ਹੋਏ ਸੀ, ਇੱਕ ਦਿਨ ਮਿਲਿਆ ਸੀ ਤਿਆਰ ਹੋਣ ਨੂੰ, ਪੈਂਟ ਕੋਟ ਪਾਇਆ ਮਸਾਂ ਇੱਥੇ। ਤੇ ਵੈਦਰ ਚੈੱਕ ਕਰ ਲਓ ਤੁਸੀਂ ਕਿਹੋ ਜਿਹਾ। ਉਹ ਵਿਚਾਰਾ ਸਨੋ ਸਾਫ਼ ਕਰ ਰਿਹਾ ਉੱਥੇ। ਲਓ ਜੀ, ਮੈਂ ਖੜਾ ਪੈਂਟ ਕੋਟ ਪਾ ਕੇ, ਇਹਨੇ ਹਲੇ ਤਿਆਰ ਹੋਣਾ। ਗੱਡੀ ਸਾਡੀ ਭਰੀ ਪਈ ਹੈ ਸਨੋ ਨਾਲ।
ਆਹ ਦੇਖੋ ਗਾਇਸ।
ਆਹ ਦੇਖੋ ਗਾਇਸ, ਕੀ ਹੋਇਆ ਪਿਆ snow. Oh my God.
Oh my goodness. ਇਹ ਖੁੱਲ ਗਈ।
ਜੰਮੀ ਹੋਈ ਆ, ਖੁੱਲਦੀ ਨਹੀਂ।
ਖੁੱਲ ਗਈ, ਖੁੱਲ ਗਈ। ਓਏ ਹੋਏ ਹੋਏ, ਧਰਮੂ ਜੀ, ਸਤਿ ਸ੍ਰੀ ਅਕਾਲ ਜੀ।
ਸੂਟ ਬੂਟ ਵਾਲੇ ਮੁੰਡੇ ਵੀ।
ਉਹ ਗਰਾਜ ਨਹੀਂ ਲਾਇਆ, ਹੁਣ ਕਰ ਦੋ। ਦੇਖੋ ਜੀ ਸਨੋ, ਕੀ ਮਾਹੌਲ ਹੈ। ਬਲੈਕ ਆਈਸਾਂ ਜੰਮੀਆਂ ਪਈਆਂ।
ਕਹਿੰਦੇ ਸੜੀਆਂ ਲੋਰਾਂ ਤੋਂ ਅੱਜ ਸੂਟ ਬੂਟਾਂ 'ਚ।
ਓਏ ਹੋਏ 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 ਓਏ।
ਕੀ ਬਾਤ ਹੈ।
ਉਹ ਧਰਮੂ ਜੀ ਨੇ ਵੀ ਲਾ ਲਈ ਐਨਕ। ਆਏ ਹਾਏ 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 ਹਾਏ। ਓ ਯਾਰ, ਮੈਂ ਰਹਿ ਗਿਆ ਇਕੱਲਾ, ਮੇਰੀ ਐਨਕ ਖੋ ਗਈ। ਐਨਕ ਭਰਾਵਾ, ਜਿੰਦ ਜਾਨ ਵੱਸਦੀ ਐ ਐਨਕ 'ਚ।
ਜਰਾ ਬਚ ਜੀ ਜਰਾ।
ਤੇਰੇ ਕਾਰਡ ਲੈ ਕੇ ਆਏ ਨੇ ਸ਼ਗਨ ਵਾਲੇ।
ਆਹੀ ਹੈ।
ਭਰ ਦਿਓ ਹੁਣ ਇਹਨਾਂ ਨੂੰ। ਖੋਲ ਦੇ। ਪ੍ਰਾਹੁਣੇ ਦਾ ਇੱਕ ਵੀ ਫਾਇਦਾ ਹੁੰਦਾ ਆ, ਪਰ ਇਹ ਹੀ ਮਾੜਾ ਜਿਹਾ ਵਿੱਚ ਪੈਸਿਆਂ ਦਾ। ਮੁੰਡਾ ਪਾ ਰਿਹਾ ਕਹਿੰਦੇ ਹਵਾ। ਕੀ ਕਰ ਰਿਹਾ? ਹਵਾ ਪੈਂਚਰ। ਸਾਡੇ ਵਾਲੀ ਗੱਡੀ 'ਚ ਘਟ ਗਈ ਸੀ ਹਵਾ ਪਿਛਲੇ ਟਾਇਰਾਂ 'ਚ, ਸੋ ਪਾਈ। ਹੁਣ ਕਹਿੰਦਾ ਮੈਨੂੰ ਮੂਹਰਲਿਆਂ 'ਚ ਵੀ ਘੱਟ ਲੱਗਦੀ ਆ, ਹੁਣ ਲੱਗ ਗਿਆ ਮੂਹਰਲਿਆਂ 'ਚ ਵੀ ਪਾਉਣ।
ਪਤਾ ਕਿੰਨੀ ਹਵਾ ਸੀ?
ਕਿੰਨੀ?
5।
ਕਿਹੜੇ 'ਚ?
ਇੱਧਰ ਨੇ।
ਹਾਂ, ਕਨੈਕਟਰ ਸਾਈਡ।
ਹਾਂ।
ਖਾਲੀ ਟਾਇਰ ਲਈ ਫਿਰਦਾ ਸੜਕਾਂ ਤੇ, ਇਹ ਕਰਾਊ ਚਲਾਨ। ਤੁਹਾਨੂੰ ਦੱਸ ਦਈਏ, ਉਰੇ ਜੇ ਗੱਡੀ 'ਚ ਜਾਂ ਟਰੱਕ 'ਚ ਹਵਾ ਵੀ ਘੱਟ ਹੋਵੇ ਤਾਂ ਵੀ ਚਲਾਨ ਹੈ।
ਦੇਖੀਏ ਕਿੱਥੇ ਐਡਰੈਸ।
ਤੂੰ ਚੱਲ ਇੱਥੋਂ ਰਾਈਟ ਲੈ ਲਾ, ਅਗੇਨ ਫੇਰ ਉੱਥੋਂ ਰਾਈਟ ਲੈ ਲਈ ਲਾਈਟਾਂ ਤੋਂ। ਉਹ ਟਿੱਛੂ ਸ਼ਿੰਦਰ, ਸ਼ਿੰਦਰ ਦੀ ਗੱਡੀ।